ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਦੇਖ ਲਓ ਕਿੰਨਾ ਡੂੰਘਾ ਵਾਹਿਆ ਸੀ ਖੱਤਿਆਂ ਨੂੰ ਤੇ ਤਾਂ ਜਾ ਕੇ ਪੂਰੀ ਸੋਹਣੀ ਵੱਟ ਬਣੀ ਆ। ਤੇ ਵੱਟ ਦੇਖ ਲਓ ਤੁਸੀਂ, ਵੱਟ ਦੇ ਵੱਟ ਕੱਢਤੇ ਐਨ ਪੂਰੇ। ਆ ਐਵੇਂ ਵੀ ਰੇਤਾ ਜਿਹਾ ਨਿਕਲਿਆ ਕਿਤੋਂ ਕਿਤੋਂ ਚਿੱਟਾ ਚਿੱਟਾ। ਆ ਦੇਖ ਲਓ ਚਮਕਦੀਆਂ ਨਾ, ਦੇਖ ਲਓ। ਐਂ ਹੁੰਦਾ ਦੱਬ ਕੇ ਖੇਤ ਵਾਹੇ ਦਾ। ਉਹ ਬਾਪੂਆਂ ਦੀ ਗੱਲ ਚੰਗੀ ਹੁੰਦੀ ਆ, ਦੱਬ ਕੇ ਵਾਹ ਰੱਜ ਕੇ ਖਾ, ਠੀਕ ਆ। ਹੁਣ ਆ ਰਾਤ ਕੱਲ ਖੇਤ ਦੱਬ ਕੇ ਵਾਹੇ ਸੀ ਪੂਰੇ, ਤੇ ਹੁਣ ਸਵੇਰੇ ਮੂਹਰੇ ਮੂਹਰੇ ਰੋਟਾਵੇਟਰ ਮਾਰਤਾ ਇੱਕ ਵਾਰ, ਤੇ ਉਦੋਂ ਬਾਅਦ ਬਿਜਾਈ ਹੋ ਗਈ। ਦੇਖ ਲਓ ਪੂਰੇ ਸੋਹਣੇ ਬਣ ਗਏ। ਇਹ ਬੀਜਿਆ ਹੈਗਾ ਆਪਾਂ ਲਵਕਾਰ ਆਲੂ, ਕਿਉਂਕਿ ਲਵਕਾਰ ਆਲੂ ਬਈ ਨਵਾਂ ਬੀਜ ਸੀਗਾ ਆਪਣੇ ਕੋਲੇ, ਸੀਗਾ ਰਾਸ਼ਣੀ ਤੇ ਕਿਸੇ ਤੋਂ ਖਰੀਦ ਕੇ ਰੱਖਿਆ ਸੀ, ਪਰ ਬੇ ਬੀਜ ਹੋਇਆ ਨਹੀਂ ਤੇ ਖਤਮ ਹੋ ਜਾਣਾ ਸੀ ਐਤਕੀ, ਨਹੀਂ ਤਾਂ ਵੀ ਵੀ ਬੀਜ ਨੂੰ ਬੀਜਣ ਨੂੰ ਜਗ੍ਹਾ ਨਹੀਂ ਸੀ। ਤੇ ਪਰ ਕੁਦਰਤੀ ਵਾਹਿਗੁਰੂ ਕਰਾਈ ਦਿੰਦਾ। ਬਹੁਤ ਮੋਟਾ ਮੋਟਾ ਆਲੂ ਸੀਗਾ ਤੇ ਪਰ ਬੀਜਤਾ, ਤੇ ਹੁਣ ਦੇਖੋ ਨਜ਼ਾਰੇ ਦਊਗਾ ਪੂਰੇ, ਕਿਉਂਕਿ ਇੱਕ ਤਾਂ ਇਹ ਨਵਾਂ ਖੇਤ ਸੀਗਾ, ਨਵੇਂ ਖੇਤ ਦੇ ਵਿੱਚ ਮੋਟਾ ਆਲੂ ਬੀਜਿਆ ਗਿਆ। ਆਹ ਦੇਖ ਲਓ ਕਿੱਡਾ ਕਿੱਡਾ ਆਲੂ ਸੀ, ਦੇਖ ਪੂਰਾ ਮੋਟਾ ਮੋਟਾ ਆਲੂ ਸੀ, ਤੂਈ ਨਿਕਲਿਆ ਹੀ ਸੀ, ਆਹ
ਕਿਵੇਂ ਸਿੱਟੇ ਹੋਏ ਆ, ਜਿਵੇਂ ਹਰੇ ਹੋ ਜਾਣੇ ਆ ਜੀ।
ਤੂਈ ਨਿਕਲਿਆ ਹੀ ਸੀ ਵਧੀਆ, ਤੇ ਬਹੁਤ ਸੋਹਣਾ ਆਲੂ ਹੋਊਗਾ, ਕਿਉਂਕਿ ਬਾਈ ਨਵਾਂ ਖੇਤ ਆ, ਗੰਦਲ ਮੋਟੀ ਹੋਊ ਤੇ ਆਲੂ ਮੋਟਾ ਸੀਗਾ ਤੇ ਜ਼ੋਰ ਜ਼ੋਰ ਚੰਗਾ ਲਾ। ਇਹਦੇ ਵਿੱਚ ਆਪਾਂ ਅੱਠ ਗੱਟੂ ਡੀਏਪੀ ਪਾਤੇ, ਦੋ ਪਾਤੇ ਪੋਟਾਸ਼ ਦੇ ਤੇ ਦੋ ਯੂਰੀਏ ਦੇ ਪਾਤੇ ਤੇ ਦਸ ਕਿਲੋ ਪਾਤੇ ਸਲਫਰ, ਠੀਕ ਨੀ। ਵੱਟਾਂ ਵੁੱਟਾਂ ਪੂਰੀਆਂ ਸੋਹਣੀਆਂ ਬਣ ਗਈਆਂ ਤੇ ਬੀਜਿਆ ਗਿਆ। ਤੇ ਇੱਕ ਬਾਕੀ ਹੁਣ ਤੁਸੀਂ ਦੇਖ ਲਓ ਇੱਕ ਸੌ ਤਿਰਾਸੀ ਗੱਟੂ ਸੀਗੇ, ਇੱਕ ਸੌ ਤਿਰਾਸੀਆਂ ਦੇ ਵਿੱਚੋਂ ਵੀਹ ਗੱਟੂ ਪੰਦਰਾਂ ਗੱਟੂ ਬਚੇ ਆ, ਸਾਰਾ ਬੀਜਿਆ ਗਿਆ। ਆਹ ਦੇ ਲਓ ਬਸ ਆਹ ਗੱਟੂ ਬਚਿਆ, ਬਾਕੀ ਸਾਰਾ ਵੀ ਪੈ ਗਿਆ। ਆਹ ਦੇ ਲਵਕਾਰ ਸੀਗਾ ਪੰਜਾਹ ਪੰਦਰਾਂ। ਲਓ ਜੀ ਲਵਕਾਰ ਆਲੂ ਬੀਜਿਆ ਗਿਆ, ਹੋ ਗਈ ਪਲਾਂਟਿੰਗ ਲਵਕਾਰ ਆਲੂ ਦੀ। ਆ ਗੱਟੂ ਵੀ ਵਿੱਚ ਸੱਟ ਲੈ ਚੱਕ ਕੇ, ਇਹ ਉਹਨਾਂ ਦੀ ਕੱਢ ਜੀ ਹੁਣ ਕਮਲ। ਹਾਂ ਗੱਲ ਮਿਹਨਤ ਤੇ ਆ ਜਾਂਦੀ ਆ ਹਨਾ, ਵੀ ਮਿਹਨਤ ਕਰਦੇ ਆ ਜੋ ਕੁਛ ਮਰਜ਼ੀ ਕਰੀ ਚੱਲੋ ਹਨਾ, ਤੇ ਕੋਈ ਖੇਤ ਨਹੀਂ ਟਿਕਦਾ, ਕੋਈ ਕੁਛ ਨਹੀਂ ਟਿਕਦਾ। ਕਹਿ ਦਿੰਨੇ ਆ ਹਾਏ ਆਹ ਨਹੀਂ ਹੋਣਾ, ਹਾਏ ਆਹ ਨਹੀਂ ਹੋਣਾ, ਸਭ ਕੁਝ ਹੋ ਜਾਂਦਾ।
ਹੁਣ ਆਹ ਖੇਤ ਪਹਿਲੀ ਵਾਰ ਫਸਲ ਲੱਗੀ ਆ, ਦੇਖ ਲਓ ਇੰਨੀ ਉੱਚੀ ਮਿੱਟੀ ਚੱਕੀ ਆ। ਆ ਇੱਥੋਂ ਤੇ ਆ ਥੱਲੇ ਘੱਟੋ ਘੱਟ ਚਾਰ ਫੁੱਟ ਤੋਂ ਉੱਪਰ ਮਿੱਟੀ ਚੱਕ ਹੋਈ ਆ। ਤੇ ਤੁਸੀਂ ਕੋਈ ਗੱਲ ਹੀ ਨਹੀਂ, ਦੇਖ ਲਓ। ਪਰ ਉਹ ਕਿਤੇ ਕਿਤੇ ਉਹ ਚਿੱਟਾ ਚਿੱਟਾ ਪਨ ਜਿਹਾ ਨਹੀਂ ਹੁੰਦਾ ਮਿੱਟੀ ਦਾ, ਉਹ ਨਿਕਲੇ, ਜਿਵੇਂ ਰੋਡ ਬਹੁਤ ਆ, ਰੋਡ ਵੀ ਨਿਕਲਿਆ ਕਾਫੀ। ਤੇ ਪਰ ਜਦੋਂ ਆਪਾਂ ਪਰਾਲੀ ਪਰੂਲੀ ਵਿੱਚ ਬਹਿਣ ਲੱਗੀ ਬਾਈ ਇਹਦੇ, ਇਹ ਰੋਡ ਰੂੜ ਜੇ ਸਾਰੇ ਖਤਮ ਹੋ ਜਾਣੇ, ਕੁਛ ਨਹੀਂ ਰਹਿਣਾ ਇੱਥੇ ਰੋਡਾਂ ਰੂੜਾਂ ਦਾ। ਤੇ ਹਜੇ ਤਾਂ ਪਹਿਲੀ ਵਾਰ ਆ ਤੇ ਫਸਲ ਪਹਿਲੀ ਵਾਰ ਹੀ ਲੱਗਣੀ ਆ, ਹਜੇ ਤਾਂ ਸਭ ਕੁਝ ਠੀਕ ਹੋ ਜਾਣਾ। Don't worry, be happy. ਜਿਵੇਂ ਆਹ ਦੇਖੋ, ਆਹ ਮੂਹਰੇ ਉਰੇ ਮਿੱਟੀ ਬਹੁਤ ਸੋਹਣੀ ਨਿਕਲੀ ਸੀ ਕੰਮ ਦੀ, ਹਨਾ। ਆਹਾ ਆਹ ਪਾਸਾ ਇੰਨਾ ਕੁ ਉੱਥੇ ਤੱਕ, ਉਦੋਂ ਬਾਅਦ ਫੇਰ ਸਾਰੀ ਮਿੱਟੀ ਚਿੱਟੀ ਚਿੱਟੀ ਆ। ਰੋਡ ਵਾਲੇ ਖੇਤ ਆ ਜਿੰਨੇ ਆ ਚਿੱਟਾ ਚਿੱਟਾ ਚਮਕਦਾ ਸਾਰਾ, ਬਸ ਆ ਇੰਨੀ ਕੁ ਜਗ੍ਹਾ ਹੀ ਮਿੱਟੀ ਦੂਜੀ ਨਿਕਲੀ ਆ। ਵੀਰੇ ਅੱਜ ਪਾਇਆ ਆਪਾਂ ਡੀਜ਼ਲ ਇਹਦੇ ਵਿੱਚ, ਤੇ ਜਿਹੜਾ ਕੱਲ ਚਲਾ ਕੇ ਆਏ ਸੀ, ਹੁਣ ਤੁਹਾਨੂੰ ਦਿਖਾਉਣਾ ਕਿੰਨੇ ਲੀਟਰ ਪੈਂਦਾ। ਸਾਢੇ ਗਿਆਰਾਂ ਚਲਾਇਆ ਸੀ ਕੱਲ ਤੇ ਤਿੰਨ ਵਜੇ ਬੰਦ ਕੀਤਾ, ਤੇਈ ਲੀਟਰ ਤੇਲ ਪਿਆ ਵੀਰੇ, ਤੇ ਦੋ ਤਿੰਨ ਲੀਟਰ ਦੀ ਹੋਣੀ ਸੀਗੀ ਤੇ ਇੰਨਾ ਡੀਜ਼ਲ ਖਾਦਾ। ਜੇ ਕਿਸੇ ਵੀਰ ਨੇ ਸੱਠ ਪਚਵੰਜਾ ਟਰੈਕਟਰ ਲੈਣਾ ਹੋਵੇ, ਦੋ ਹਜ਼ਾਰ ਵੀਹ ਮਾਡਲ ਆ, ਮੂਹਰਲੇ ਟਾਇਰ ਘਸੇ ਹੋਏ ਆ, ਮਗਰਲੇ ਟਾਇਰ ਅੱਧੇ ਕੁ ਹੈਗੇ ਆ। ਉਨਤਾਲੀ ਸੌ ਅਠੱਤਰ ਘੰਟੇ ਟਰੈਕਟਰ ਆਪਣਾ ਚੱਲਿਆ ਹੋਇਆ ਇਹ। ਤੇ ਆਹ ਦੇਖ ਲਓ, ਤਰੇ ਸੱਠ ਐਚ ਪੀ ਦੇ ਵਿੱਚ ਇਹ ਟਰੈਕਟਰ ਆਉਂਦਾ ਸੀ, ਪੱਚੀ ਸੌ ਇਹਦੀ ਲਿਫਟ ਕਪੈਸਿਟੀ ਆ, ਪੰਦਰਾਂ ਹਲ ਖਿੱਚਦਾ, ਨੌ ਫੁੱਟਾ ਰੋਟਾਵੇਟਰ ਚਲਾਉਂਦਾ, ਕਿਸੇ ਪਾਸਿਓਂ ਟੁੱਟ ਭੱਜ ਨਹੀਂ ਟਰੈਕਟਰ ਦੀ, ਸਾਰਾ ਕੁਝ ਓਕੇ ਦੀ ਰਿਪੋਰਟ ਆ। ਤੇ ਠੀਕ ਨਹੀਂ, ਟੁੱਟ ਭੱਜ ਕਿਥੋਂ ਨਹੀਂ, ਤੇ ਪੂਰਾ ਓਕੇ ਦੀ ਰਿਪੋਰਟ ਆ। ਤੇ ਆਹ ਆਪਾਂ ਪਾਇਦਾਨ ਇਹਦੇ ਬਦਲਾ ਆਹ ਬਦਲਾਈ ਸੀ ਕਲੱਚ ਪੈਡਲ ਬਾਈ ਆਪਾਂ, ਕਿਉਂਕਿ ਗੇਅਰ ਤੇ ਬ੍ਰੇਕ ਨਹੀਂ ਸੀ ਸਹੀ ਲੱਗਦੇ, ਬ੍ਰੇਕ ਨਹੀਂ ਸੀ ਲੱਗਦੇ, ਤਾਂ ਕਰਕੇ ਆਪਾਂ ਪਾਇਦਾਨ ਇਹਦੇ ਬਦਲਾਤੇ ਸੀ। ਜਿੱਦਾਂ ਹੈਗਾ ਟਰੈਕਟਰ ਇਦਾਂ ਹੀ ਟਰੈਕਟਰ ਦੇਣਾ, ਵੇਟ ਵੀ ਲੱਗੇ ਹੋਏ ਆ, ਛਤਰੀ ਵੀ ਲੱਗੀ ਆ, ਸਾਰਾ ਐਵੇਂ ਹੀ ਫੜਾ ਦੇਣਾ ਆਪਾਂ ਟਰੈਕਟਰ ਜਿਵੇਂ ਹੈਗਾ। ਆਹ ਕੰਪਨੀ ਨਹੀਂ ਆਏ ਸੀ ਮੂਹਰੇ ਵੇਟ ਇੰਨੇ, ਤੇ ਉਹ ਆਪਾਂ ਮਗਰ ਦੋ ਦੋ ਆਪਾਂ ਆਪ ਲਵਾਏ ਹੋਏ ਆ। ਟਰੈਕਟਰ ਦੀ ਟੁੱਟ ਭੱਜ ਕਿਤੋਂ ਨਹੀਂ ਬਾਈ, ਜੋ ਹੈਗਾ ਤੁਹਾਡੇ ਮੂਹਰੇ ਆ, ਕਿਤੇ ਕੋਈ ਖਰਾਬੀ ਨਹੀਂ, ਠੀਕ ਆ ਨਾ। ਜੋ ਹੈਗਾ ਸਾਰਾ ਕੁਝ ਪੂਰਾ ਓਕੇ ਦੀ ਰਿਪੋਰਟ ਟਰੈਕਟਰ ਪੂਰਾ ਸੋਹਣਾ ਚੱਲਦਾ, ਸਾਰਾ ਸੀਜ਼ਨ ਵਧੀਆ ਚੱਲਦਾ। ਤੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਦੇਖ ਸਕਦਾ।
ਆਪਾਂ ਭਿੰਡੀ ਵੱਢ ਕੇ ਖੇਤਾਂ ਦੇ ਵਿੱਚੋਂ ਲਿਆ ਰਹੇ ਹਾਂ ਫਾਰਮ ਤੇ। ਲੇਬਰ ਵੱਢਦੀ ਆ, ਆਪਣੇ ਬੰਦੇ ਲੱਗੇ ਹੋਏ ਜਿਹੜੇ ਵੱਟ ਬੰਨਾ ਬਣਾਉਂਦੇ ਸੀਗੇ। ਤੇ ਇਹ ਵੱਢ ਲਈ, ਹੁਣ ਇਹ ਗਾਹਾਂ ਕੰਮ ਦਊਗੀ ਬਾਲਣ ਦਾ। ਜਿਵੇਂ ਆਪਣੇ ਕੋਲ ਲੇਬਰਾਂ ਬਹੁਤ ਆਉਂਦੀਆਂ ਵੀ ਆਪਣੇ ਬੰਦੇ ਆਪ ਵੀ ਯੂਜ਼ ਕਰਦੇ ਆ। ਇਹ ਨਾ ਭਿੰਡੀ ਆਪਣੇ ਕਿਉਂਕਿ ਲੇਬਰ ਜ਼ਿਆਦਾ ਹੁੰਦੀ ਆ ਨਾ ਬਾਈ, ਵੀ ਬੰਦੇ ਘਰ ਦੇ, ਜਿਵੇਂ ਆਪਣੀ ਰੋਟੀ ਵੀ ਬਾਈ ਆਪਣੇ ਘਰੇ ਨਾ ਰੋਟੀ ਕਦੇ ਵੀ ਗੈਸ ਤੇ ਨਹੀਂ ਪੱਕਦੀ, ਕਿਉਂਕਿ ਨਾ ਮੈਨੂੰ ਪਸੰਦ ਆ ਗੈਸ ਵਾਲੀ ਰੋਟੀ, ਨਾ ਸਾਡੇ ਘਰੇ ਬਾਪੂ ਨੂੰ ਪਸੰਦ ਆ। ਸਾਰੇ ਜਾਣੇ ਅਸੀਂ ਚੁੱਲ੍ਹੇ ਦੀ ਰੋਟੀ ਖਾ ਕੇ ਪਸੰਦ ਆ, ਤੇ ਗੈਸ ਗੂਸ ਵਾਲੀ ਰੋਟੀ ਨਹੀਂ ਮੈਨੂੰ ਪਸੰਦ, ਚੁੱਲ੍ਹੇ ਵਾਲੀ ਰੋਟੀ ਪਸੰਦ ਆ। ਸਾਡੇ ਘਰੇ ਇਹ ਗੱਲ ਆ ਕਿ ਨਾ ਤਾਂ ਕਿਸੇ ਨੂੰ ਗਰਮ ਗੁਰਮ ਵਾਲਾ ਚੱਕਰ ਹੁੰਦਾ ਵੀ ਕਿਸੇ ਨੂੰ ਤਾਜ਼ੀ ਤਾਜ਼ੀ ਰੋਟੀ ਚਾਹੀਦੀ ਆ। ਸਵੇਰ ਸਵੇਰ ਵਾਲੀ ਰੋਟੀ ਜ਼ਰੂਰ ਨਾਲ ਪੱਕਦੀ ਖਾ ਲਈਦੀ ਆ, ਤੇ ਮੁੜ ਕੇ ਤਾਂ ਉਦੋਂ ਬਾਅਦ ਜਿਵੇਂ ਬਣ ਜਾਂਦੀ ਆ, ਜਦੋਂ ਘਰੇ ਜਾਣਾ ਉਵੇਂ ਖਾ ਲਈਦੀ ਆ ਰੋਟੀ। ਤੇ ਜਿਵੇਂ ਇਹ ਭਿੰਡੀ ਆਪਣੀ ਵੱਢ ਕੇ ਇਹ ਬਾਲਣ ਦੇ ਲਈ ਆਪਾਂ ਵਰਤਦੇ ਆ, ਇਹ ਤਾਂ ਬਈ ਨਿਰੀ ਹਰ ਹਰ ਤੋਂ ਵੀ ਜ਼ਿਆਦਾ ਕਾਇਮ ਚੀਜ਼ ਆ, ਤੇ ਇੰਨੀ ਵਧੀਆ ਅੱਗ ਦੇ ਲਈ ਵਰਤ ਹੁੰਦੀ ਆ ਚੁੱਲ੍ਹੇ ਦੇ ਲਈ, ਤੇ ਬਹੁਤ ਵਧੀਆ ਚੀਜ਼ ਹੈ। ਤੇ ਆਪਾਂ ਤਾਂ ਕਰਕੇ ਹੁਣ ਵਢਵਾ ਲਈ ਤੇ ਵੱਢ ਕੇ ਹੁਣ ਮਹਾਰੀਆਂ ਲਾਤੀਆਂ। ਮਹਾਰੀਆਂ ਲਾਉਣ ਤੋਂ ਬਾਅਦ ਫੇਰ ਇਹ ਸੁੱਕ ਜੂਗੀ, ਫੇਰ ਇਹਦੀ ਦੰਨ ਲਾ ਦਾਂਗੇ। ਤੇ ਅੱਗੇ ਨਾ ਮੈਂ ਜਦੋਂ ਛੋਟਾ ਹੁੰਦਾ ਸੀ, ਅੱਗੇ ਹਾਈਬ੍ਰਿਡ ਵੀ ਨਹੀਂ ਸੀ ਹੁੰਦੇ। ਜਿਵੇਂ ਆਹ ਭਿੰਡੀ ਵੱਢੀ, ਆਹੀ ਵੀ ਰੱਖ ਲੈਣਾ। ਆ ਜਿਹੜੀ ਉੱਪਰ ਭਿੰਡੀ ਬਿਆੜ ਆ, ਦੇਖੋ ਕਿੰਨਾ ਬਿਆੜ ਆ ਹਨਾ, ਇਹੀ ਭਿੰਡੀ ਦੇ ਵੀ ਵਾਧੂ ਰਹਿ ਜਾਂਦੇ ਹੁੰਦੇ ਸੀ। ਇਹ ਐਵੇਂ ਭਿੰਡੀ ਵੱਢ ਕੇ ਲਿਆਉਣੀ, ਐਵੇਂ ਸੁੱਕ ਜਾਣੀ ਤੇ ਐਵੇਂ ਰੱਖ ਲੈਣਾ ਵੀ। ਤੇ ਇਹ ਬਿਆੜ ਐਵੇਂ ਬਹੁਤ ਟਾਈਮ ਚੱਲ ਜਾਂਦੇ ਹੁੰਦੇ ਸੀ ਵੀ ਇਹਦਾ ਇਹਨਾਂ ਦੇ ਵਿੱਚੋਂ ਹੀ ਬੀ ਰੱਖਿਆ ਜਾਂਦਾ ਸੀਗਾ। ਤੇ ਮੈਂ ਤੁਹਾਨੂੰ ਦਿਖਾਉਣਾ ਪਾੜ ਕੇ, ਆਹ ਦੇਖ ਇਹਦੇ ਵਿੱਚ ਆਹ ਸੁੱਕੀ ਹੋਈ ਹੈ ਨਾ, ਆਹ ਦੇਖ, ਆਹ ਦੇ ਬੀ ਨਿਕਲਿਆ ਇਹਦੇ, ਆਹ ਦੇਖ ਭਿੰਡੀ ਦਾ ਵੀ ਐਂ ਨਿਕਲਿਆ ਹੁੰਦਾ ਸੀ ਭਿੰਡੀ ਦਾ। ਇਹ ਸਾਰੇ ਸੁੱਕ ਜਾਣੇ ਹੁਣ ਵੱਢੇ ਤੋਂ। ਹੁਣ ਤਾਂ ਇਹ 'ਚ ਜੜ੍ਹਾਂ ਲੱਗੀਆਂ ਸੀ ਤਾਂ ਕਰਕੇ ਸੁੱਕੇ ਘੱਟ ਸੀ, ਹੁਣ ਵੱਢੇ ਕੇ ਹੁਣ ਸੁੱਕ ਜਾਣੇ ਸਾਰੇ। ਤੇ ਐਦਾਂ ਇਹਦੇ ਵਿੱਚ ਹੀ ਬਾਪੂ ਹੁਣੀ ਸਾਰਾ ਬੀਜ ਰੱਖ ਲੈਂਦੇ ਹੁੰਦੇ ਸੀ, ਤੇ ਬਹੁਤ ਲੰਬਾ ਟਾਈਮ ਇਹੀ ਵੀ ਵਰਤੀ ਜਾਂਦੇ ਰਹਿੰਦੇ। ਹੁਣ ਹਰੇਕ ਸਾਲ ਨਵਾਂ ਲੈਣਾ ਪੈਂਦਾ, ਤਾਂ ਚੱਕਰ ਆ ਜੀ। ਬਹੁਤ ਵੀਰਾਂ ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਵੀਰੇ ਇਹਦੇ ਮਗਰ ਸੁਪਰ ਸੀਡਰ ਪਾ ਕੇ ਚਲਾਓ। ਅੱਜ ਪਾਤਾ ਸੁਪਰ ਸੀਡਰ ਆਪਾਂ। ਕੱਲ ਨੂੰ ਭਿੰਡੀ ਜਿੱਥੋਂ ਵੱਢੀ ਆ ਉੱਥੇ ਉਹ ਕਣਕ ਬੀਜਾਂ, ਕੱਲ ਨੂੰ ਸੁਪਰ ਸੀਡਰ ਚਲਾਵਾਂਗੇ ਇਹਦੇ ਨਾਲ, ਢੱਟੇ ਨਾਲ। ਦੇਖਦੇ ਆ ਕਿੰਨਾ ਕੁ ਜ਼ੋਰ ਲਾਉਂਦਾ, ਕਿੰਨਾ ਕੁ ਨਹੀਂ ਲਾਉਂਦਾ।
ਲੋ ਗੋਲੀ ਹਰੀ ਹੋਣ ਦਾ ਇੰਨਾ ਫਰਕ ਪੈ ਜਾਂਦਾ ਆ। ਇਧਰਲੀ ਸਾਈਡ ਸੀਡ ਸਾਈਜ਼ ਆ ਤੇ ਸੀਡ ਸਾਈਜ਼ ਤੋਂ ਵੀ ਵਿੱਚ ਵੱਢਿਆ ਹੋਇਆ ਵੀ ਸੀਗਾ ਹਨਾ। ਇਹ ਸਾਰੀ ਕੰਪਨੀ ਦੀ ਨਵੀਂ ਵੈਰਾਈਟੀ ਆ। ਬਾਰਾਂ ਯਾਨੀ ਕਿ ਦਸ ਕਿੱਲੇ ਦਾ ਬੀਜ ਸੀਗਾ ਤੇ ਇੱਥੇ ਆਪਣੇ ਬਾਰਾਂ ਕਿੱਲੇ ਦਾ ਖੇਤ ਆ। ਤੇ ਦੇਖ ਲਓ ਵੀ ਐਵੇਂ ਪੂਰਾ ਪੂਰਾ ਬੀਜਣਾ ਪੈ ਜਾਂਦਾ, ਕਿਉਂਕਿ ਵੱਢ ਕੇ ਪੂਰਾ ਵੀ ਕਰਨਾ ਪੈਂਦਾ ਕੰਪਨੀ ਦੇ ਹਨਾ, ਤੇ ਸਾਰਾ ਕੁਝ ਪੂਰਾ। ਤੇ ਹੁਣ ਇਹ ਖੇਤ ਬਚ ਗਿਆ ਸੀ ਆਪਣਾ, ਫਿਰ ਇੱਥੇ ਆਪਾਂ ਹੋਰ ਕੋਈ ਆਲੂ ਨਹੀਂ ਬੀਜ ਸਕਦੇ ਸੀ ਹਨਾ। ਤੇ ਤੁਸੀਂ ਦੇਖ ਲਓ ਵੀ ਆਹ ਬਰੋਬਰੀ ਉਦਣ ਦੀ, ਉਦੋਂ ਅਗਲੇ ਦਿਨ ਬੀਜੀ ਸੀ ਆਹ ਗੋਲੀ, ਤੇ ਇਹ ਹਜੇ ਹਰੀ ਨਹੀਂ ਹੋਈ ਤੇ ਸੀਡ ਸਾਈਜ਼ ਆਲੂ ਬਾਹਰ ਨਿਕਲ ਗਿਆ। ਉਹ ਚਿੱਟਾ ਆਲੂ ਸੀਗਾ ਤੇ ਇਹਦੇ ਨਾਲ ਫਿਰ ਹੋਰ ਕੋਈ ਆਪਾਂ ਬੀਜ ਨਹੀਂ ਸਕਦੇ ਸੀ, ਤਾਂ ਕਰਕੇ ਫਿਰ ਇੱਥੇ ਹੁਣ ਲਾਲ ਆਲੂ ਆਹ ਬੀਜਿਆ ਹੈ। ਲਾਲ ਆਲੂ ਦੀ ਗੋਲੀ ਆ ਐਲ ਆਰ ਦੀ। ਤੇ ਤੁਸੀਂ ਦੇਖ ਲਓ ਵੀ ਇੰਨਾ ਫਰਕ ਪੈ ਜਾਂਦਾ ਗੋਲੀ ਦਾ, ਤਾਕਤ ਦਾ, ਪਾਵਰ ਦਾ। ਜਿਹੜਾ ਹੁਣ ਆਪਾਂ ਅੱਜ ਉੱਥੇ ਲਵਕਾਰ ਆਲੂ ਬੀਜਿਆ, ਚਲੋ ਬਾਕੀ ਤਾਂ ਦੇਖੋ ਵਾਹਿਗੁਰੂ ਨੇ ਦੇਣਾ ਹਨਾ, ਆਪਾਂ ਉਹ ਬੀਜਤਾ, ਉਹ ਆਲੂ ਮੋਟਾ ਕਰਕੇ ਕੀ ਪਤਾ ਉਹ ਪਾਵਰਫੁੱਲ ਦੇ ਪਾਵਰ ਦੇ ਨਾਲ ਹੀ ਆਲੂਆਂ ਦਾ ਝਾੜ ਝੂੜ ਜਾਂ ਬੇਲ ਉਹ ਵਧੀਆ ਹੋ ਜਵੇ ਹਨਾ। ਚਲੋ ਆਪਾਂ ਥੱਲੇ ਗੋਹਾ ਗੂਹਾ ਵੀ ਪਾਇਆ, ਰਲਾਤਾ ਸਮਾਰ ਕੇ, ਉਹ 'ਚ ਡੀਏਪੀ ਵੀ ਪਾਤਾ, ਪਟਾਸ਼ ਵੀ ਪਾਤੀ, ਯੂਰੀਆ ਵੀ ਪਾਤਾ ਹਨਾ, ਕਿ ਚਲੋ ਜਲਦੀ ਹਰਾ ਹੋ ਜੂ ਗਰਮੈਸ਼ ਦੇ ਨਾਲ। ਗਿੱਲ ਵੀ ਖੱਤੇ 'ਚ ਵਧੀਆ ਸੀ ਪੂਰੀ। ਤੇ ਪਾਣੀ ਹੁਣ ਲਾ ਦਾਂਗੇ। ਗਿੱਲ ਜਾਣੀ ਕਿ ਪੱਟਣ ਤੋਂ ਬਾਅਦ ਗਿੱਲ ਗੁੱਲ ਨਿਕਲੇ, ਇੱਕ ਫਿਰ ਗੋਹਾ ਪੈ ਗਿਆ ਬਾਈ ਗਿੱਲਾ, ਗੋਹਾ ਕਹਿ ਦੋ ਰੂੜੀ ਕਹਿ ਦੋ, ਉਹਦੇ ਨਾਲ ਗਿੱਲਾ ਗਿੱਲ ਹੋ ਗਈ ਤੇ ਉਹ ਪੂਰਾ ਵਧੀਆ ਰਲ ਗਿਆ ਸੀ ਹਨਾ। ਤੇ ਆਹ ਦੇਖੋ, ਆਹ ਦੇਖੋ ਇਹ ਕਿੰਨਾ ਸੋਹਣਾ ਜੰਮਿਆ ਆਲੂ। ਹੁਣ ਇਹ ਖੱਤੇ ਦੇ ਵਿੱਚ ਵੀ ਨਾ ਦੋ ਤਿੰਨ ਜਗ੍ਹਾ ਮੋਥਾ ਹੋ ਗਿਆ, ਪਰ ਹੁਣ ਜਿਹੜਾ ਆਹ ਟਾਈਮ ਦਾ ਮੋਥਾ ਵਾ ਉਹ ਕੁਛ ਨਹੀਂ ਕਰਦਾ, ਕਿਉਂਕਿ ਹੁਣ ਹੋ ਜਾਣੀ ਆ ਠੰਡ ਤੇ ਹੁਣ ਮੋਥੇ ਨੇ ਵਧਣਾ ਨਹੀਂ ਵਾਲਾ ਤੇ ਉਹਨੇ ਉਵੇਂ ਹੀ ਰਹਿ ਜਾਣਾ। ਤੇ ਬਾਕੀ ਚਲੋ ਦੇਖੀ ਜਾਂਦਾ।